ਪੁੱਤ ਰੋਕ ਰੋਕ ਕਾਸ਼ ਰੋਕ। ਏ ਕਿੱਥੇ ਚੱਲੇ? ਕਿੱਥੇ ਚੱਲੀ ਇੱਧਰ ਨੂੰ?
ਤੁਹਾਡੇ ਘਰ ਤੇ ਨਹੀਂ ਚੱਲੀ, ਗਾਂਹ ਚੱਲੀ ਅਗਲੇ ਡੇਰਿਆਂ ਦੇ ਵਿੱਚ।
ਹਾਂ, ਤੈਨੂੰ ਇਹੋ ਰਾਹ ਲੱਭਦਾ ਜਾਣ ਨੂੰ?
ਆਹੋ, ਤੂੰ ਕਿੱਥੇ ਚੱਲੀ? ਤੂੰ ਜਿੱਥੇ ਚੱਲੀ ਜਾ।
ਮੇਰੇ ਜਾਣ ਨੂੰ ਤੂੰ ਛੱਡ, ਆਹ ਗਲੀ ਜਿੱਥੇ ਜਾਨੀ ਆ ਰੋਜ਼ ਦਿਹਾੜੀ, ਇਹ ਰਸਤਾ ਛੱਡ ਦੇ ਤੂੰ ਚੰਗਾ। ਹੋਰ ਥੋੜੇ ਰਾਹ ਨੇ ਜਾਣ ਵਾਸਤੇ।
ਨੀ ਭੈਣਾ, ਤੁਹਾਡੇ ਕੋਲ ਕੁਛ ਮੰਗਦੀ? ਤੁਹਾਡੇ ਘਰ ਤੇ ਆਉਣ ਨਹੀਂ ਲੱਗੀ ਮੈਂ।
ਅਸੀਂ ਤੈਨੂੰ ਮੂੰਹ ਵੀ ਨਹੀਂ ਲਾਉਣ ਲੱਗੇ ਜੇ ਸਾਡੇ ਘਰ ਨਹੀਂ ਆਉਣ ਲੱਗੀ।
ਜਾ ਤੂੰ ਆਪਣਾ ਕੰਮ ਕਰ, ਜਿੱਥੇ ਚੱਲੀ ਜਾ। ਮੈਂ ਤੇ ਉਹ ਜਿਹੜੇ ਡੇਰੇ ਉਹ ਪਰਲੇ ਬੰਨੇ ਆ, ਨਹਿਰੋਂ ਪਾਰ ਨੀ ਕੋਠੀ, ਮੈਂ ਪੁਲ ਪਾਰ ਕਰਕੇ ਜਾਣਾ, ਮੈਨੂੰ ਤੇ ਬੜਾ ਟਾਈਮ ਲੱਗ ਜਾਣਾ ਹਜੇ ਜਾਂਦਿਆਂ।
ਤੇ ਉਧਰ ਹੋਰ ਰਸਤੇ ਨਹੀਂ ਜਾਂਦੇ ਕੋਈ?
ਤੇ ਮੈਂ ਹੁਣ ਇੱਧਰੋਂ ਦੀ ਮੇਰਾ ਪੈਂਡਾ ਰਾਸ ਪਿਆ ਮੇਰਾ, ਮੈਂ ਤਾਂ ਹੀ ਜਾਨੀ ਆ। ਕਈ ਆਵਾਜ਼ ਮਾਰ ਲੈਂਦੇ, ਕੋਈ ਚੀਜ਼ ਮੰਗਾ ਲੈਂਦੇ, ਫਿਰ ਇੱਧਰੋਂ ਮੈਨੂੰ ਪਿਛਲੇ ਡੇਰਿਆਂ 'ਚ ਚੀਜ਼ਾਂ ਫੜਾ ਕੇ ਆਈ ਪਹਿਲਾਂ ਮੈਂ।
ਮੰਮੀ।
ਹਾਂਜੀ ਪੁੱਤ।
ਮੰਮੀ, ਤੁਹਾਡੀਆਂ ਗੱਲਾਂ ਨਹੀਂ ਮੁੱਕਣੀਆਂ, ਮੈਂ ਚੱਲਿਆ ਆਪਣੇ ਯਾਰ ਨੂੰ।
ਪੁੱਤ ਛੇਤੀ ਆ ਜੀ ਫਿਰ ਚੰਗਾ, ਜਾ ਹੋਇਆ।
ਜਾ ਜਾ, ਉਹ ਆਪਣੇ ਯਾਰ ਨੂੰ ਮਿਲਣ ਗਿਆ, ਤੂੰ ਵੀ ਜਾ ਮਿਲਿਆ ਆਪਣੇ ਯਾਰ ਨੂੰ।
ਨਾ ਮੇਰੀ ਗੱਲ ਸੁਣ, ਜਿੱਦਾਂ ਤੁਸੀਂ ਆਪ ਨਾ ਉਦਾਂ ਦੀ ਅਗਲਿਆਂ ਨੂੰ ਸਮਝਦੇ ਹੋ, ਤੇ ਆਪਾਂ ਨੀ ਇਦਾਂ ਦੀਆਂ ਹੈਗੀਆਂ। ਯਾਰ ਤੇ ਤੁਸੀਂ ਲੱਭਦੀਆਂ ਫਿਰਦੀਆਂ ਜੇ, ਜਦੋਂ ਵੇਖੋ ਸਾਡੀ ਪੱਤੀ ਵੱਲ ਗੇੜੇ ਮਾਰਦੀਆਂ ਰਹਿੰਦੀਆਂ ਤੁਸੀਂ।
ਆਪਾਂ ਕੋਈ ਯਾਰ ਨਹੀਂ ਲੱਭਦੀਆਂ, ਸਾਡਾ ਤੇ ਕੰਮ ਵਾ ਚੀਜ਼ਾਂ ਵੇਚਣੀਆਂ ਤੇ ਪੈਸੇ ਕਮਾਉਣੇ, ਆਪਾਂ ਇਹ ਕੰਮ ਕਰਦੇ ਆ। ਅਸੀਂ ਤੇਰੇ ਵਾਂਗੂ ਨਹੀਂ, ਜਿੱਦਾਂ ਤੇਰਾ ਮੁੰਡਾ ਕਹਿ ਗਿਆ ਉਦਾਂ ਤੂੰ ਮਗਰ ਚੱਲੀ ਹੋਣੀ, ਕਿੱਥੇ ਕਿੱਥੇ ਚੱਲੀ ਆ, ਜਾ ਜਾ ਕੇ।
ਮੇਰੀ ਗੱਲ ਸੁਣਨੀ, ਅੱਜ ਤੂੰ ਇੱਥੋਂ ਲੰਘ ਗਈ ਨਾ, ਗਾਂਹ ਤੋਂ ਲੰਘ ਕੇ ਦੱਸੀ। ਬਾਕੀ ਰਹੀ ਗੱਲ, ਬਹੁਤੀਆਂ ਗੱਲਾਂ ਜੀਆਂ ਨਾ ਕਰ ਚੰਗਾ, ਗੱਲਾਂ ਜੇ ਬਣਾਉਣੀ ਆ। ਬਾਕੀ ਹੁਣ ਸੁਣ ਲੈ ਧਿਆਨ ਨਾਲ, ਮੇਰਾ ਜਿਹੜਾ ਦੇਰ ਆ ਨਾ, ਤੇਰੀ ਜਿਹੜੀ ਭਤੀਜੀ ਨਹੀਂ ਆਉਂਦੀ ਨਾਲ ਜੁੰਡਲ ਜੀ, ਉਹਦੇ ਪਿੱਛੇ ਪਿੱਛੇ ਫਿਰਦਾ ਵਾ।
ਤੇ ਕੀ ਹੋਊਗਾ?
ਜੇ ਕਿਤੇ ਉਹ ਸਾਡੇ ਘਰ ਇੱਧਰਲੀ ਸਾਈਡ ਤੇ ਆ ਗਈ ਨਾ, ਤੇ ਵੇਖੀ ਤੇ ਮੈਂ ਲੱਤਾਂ ਕਿੱਦਾਂ ਛਾਂਗਦੀ ਓ।
ਜੇ ਆ ਵੀ ਜਾਊਗੀ ਤੂੰ ਕੁਛ ਨਹੀਂ ਕਰ ਸਕਦੀ।
ਇੱਧਰ ਆ ਹੁਣ ਯਾਰ। ਹੈਂ, ਇੱਕ ਗੱਲ ਸੁਣ, ਪੰਜਾਬੀਆਂ ਵਰਗੇ ਕੱਪੜੇ ਪਾ ਕੇ ਤੇ ਪੰਜਾਬੀ ਬੋਲੀ ਸਿੱਖ ਕੇ ਤੂੰ ਪੰਜਾਬਣ ਨਹੀਂ ਬਣ ਚੱਲੀ। ਅਜੇ ਤੈਨੂੰ ਪੰਜਾਬੀਆਂ ਦੇ ਹੱਥ ਨਹੀਂ ਲੱਗੇ, ਸੁਣ ਲਿਆ ਤੈਨੂੰ? ਤੀਜੇ ਕੁ ਦਿਨ ਆ ਜਾਂਦੀ ਆ ਤੇਰਾ ਬੁਸ਼ਕਾ ਜਿਹਾ ਚੁੱਕ ਕੇ ਆਪਣਾ, ਤੂੰ ਜਾ ਕੇ ਦੱਸੀ ਹੁਣ ਉਧਰਲੀ ਸਾਈਡ ਤੇ, ਤੇਰੇ ਜੁੰਡੇ ਦੇ ਅੰਦਰ ਹੋਏ ਤੇ ਗੱਲ ਕਰੀ।
ਨੀ ਕੀੜੇ ਪੈਣ ਤੇਰੇ ਕੀੜੇ।
ਕਿੱਡੀ ਔਂਤਰੀ ਐ, ਪਾ ਕੇ ਕਲੇਸ਼ ਤੇ ਗਾਂਹ ਗਈ, ਪਤਾ ਨਹੀਂ ਕਿੱਥੇ ਦਫਾ ਹੋ ਗਈ ਆ ਹੁਣ। ਮੈਂ ਵੀ ਨਹੀਂ ਰਹਿਣਾ, ਮੈਂ ਵੀ ਚੱਲੀ ਜਾਣਾ ਵਾ। ਕਰਦੀ ਆਪਣੀ ਮਾਂ ਨੂੰ ਫੋਨ।
ਲੈ ਹਾਂ ਕਾਨੇ ਗੜਵੀਂ ਚਾਹ ਬਣੀ ਆ। ਚਾਹ ਹੀ ਉਹ ਮੁੱਛ ਮਰੋੜ। ਲੈ ਓ ਭਤੀਜ, ਪੀ ਚਾਹ।
ਤੂੰ ਚਾਹ ਬਣਾਈ ਆ ਤੇ ਮੈਨੂੰ ਲੰਘਣ ਡਈ ਚਾਹ।
ਓ ਚਾਹ ਥੱਲੇ ਦੀ ਲੜਾਈ ਹੱਲੇ ਦੀ ਗੱਲ ਹੀ ਕੋਈ ਨਹੀਂ, ਫਿਕਰ ਕਿਉਂ ਕਰਨ ਡਿਆ?
ਭੁੱਕੀ ਪਾਈ ਮਸਾ ਕਿ ਨਹੀਂ?
ਉਹ ਨਹੀਂ ਉਹ ਪਈ।
ਲੈ ਫੇਰ ਕਾਹਦੀ ਕੰਨ- ਕਾਨੇ ਗੜਬੀ ਹੋ ਗਈ ਏ?
ਉਹ ਮੈਂ ਕਿਹਾ ਵੇਖ ਤੇ ਸਹੀ ਇੱਕ ਪੀਵੇਂਗਾ ਤੇ ਪਤਾ ਲੱਗੂਗਾ ਦੁੱਖ ਤੋੜ ਤੋੜ ਚਾਹ ਵਾਏ।
ਦੁੱਖ ਦੇ ਭੁੱਕੀ ਨਾਲ ਟੁੱਟਦੇ ਹੀ ਆ।
ਚੱਲ ਭੁੱਕੀ ਵੀ ਖਵਾਲ ਦਾਂਗੇ ਤੈਨੂੰ, ਤੂੰ ਜ਼ਿਆਦਾ ਹੀ ਲੱਗ ਗਿਆ ਉੱਤੇ।
ਲੱਗ ਕਾਹਦਾ ਗਿਆ ਮੈਂ, ਤਮਾਕੂ ਤਮੂਕੂ ਤੇ ਛੱਡਤਾ ਕਿ ਨਹੀਂ?
ਉਹ ਚੰਗਾ ਹਾ ਗੰਦ ਗਲੋਂ ਲਾਇਆ।
ਤੇ ਚਾਚਾ ਕੀਤੀ ਗੱਲ ਗੁੱਲ ਕਿ ਨਹੀਂ? ਫੇਰ ਮੈਂ ਫੇਰ ਆਇਆ ਤੇਰੇ ਵੱਲ।
ਪੈਸੇ ਤੇ ਨਿਕਲੇ ਆ ਬਟੂਏ ਚੋਂ ਪੰਦਰਾਂ ਹਜ਼ਾਰ ਇੱਕ ਨਿਕਲਿਆ ਤੇ ਹਜ਼ਾਰ ਕਵਾਓ ਦੋ ਸੌ ਦੋ ਸੌ ਦੇ ਨੋਟ ਆ, ਕੋਈ ਸੌ ਦਾ ਵਿੱਚ।
ਤੇ ਫੇਰ ਕੀ ਆ, ਸਾਰੇ ਆਪਣੇ ਹੀ ਆ।
ਤੇ ਤੇ ਪੰਦਰਾਂ ਹਜ਼ਾਰ ਨਾਲ ਬੁੱਢੀ ਆ ਜਾਂਦੀ ਆ।
ਤੇ ਮੈਨੂੰ ਬੂਥਾ ਲਿਆ ਦੇ ਕੱਲਾ ਉਹਦਾ, ਮੈਂ ਉਹ ਵੇਖ ਲਿਆ ਕਰੂੰ ਉਹਦਾ।
ਪਲਾਸਟਿਕ ਦੀ ਮਿਲ ਜੂਗੀ।
ਪਲਾਸਟਿਕ ਦੀ ਤੇ ਚਾਚਾ ਤੂੰ ਨੀ, ਤੈਨੂੰ ਹੈ ਤੂੰ ਪਾ ਦੇ ਵੀ ਥੋੜੇ ਬਹੁਤੇ।
ਉਹ ਮੈਂ ਤਾਂ ਕੁਛ ਨਾ ਕੁਛ ਪਾਉਂਗਾ, ਪਰ ਪੰਦਰਾਂ ਹਜ਼ਾਰ ਨਾਲ ਕੁਛ ਵੀ ਨਹੀਂ ਹੋਣਾ। ਮੈਂ ਕਿੰਨੇ ਕੁ ਪਾਉਂਗਾ? ਤੈਨੂੰ ਪਤਾ ਮੈਂ ਮਿਸਤਰੀ ਲੱਗੇ ਆ, ਉਧਰ ਕੰਮ ਚੱਲਣ ਡਿਆ, ਮੈਂ ਕਿ- ਕਿੰਨੇ ਕੁ ਪਾਊਂ, ਤੂੰ ਵੀ ਦੱਸ ਨਾ।
ਮੈਨੂੰ ਫੇਰ ਹੋਰ ਚੀਜ਼ ਚਕਾਉਣੀ ਪੈਣੀ ਘਰੋਂ ਫੇਰ ਕੋਈ ਉਹ।
ਨਹੀਂ ਹੋਰ ਕਿਤੇ ਹੱਥ ਪੱਲਾ ਨਹੀਂ ਤੇਰੇ ਕੋਲ? ਤੂੰ ਰੱਖੇ ਰਖਾਏ ਕਿਤੇ ਨਹੀਂ ਹੈਗੇ ਤੇਰੇ ਕੋਲ?
ਮੇਰੇ ਕੋਲ ਰੱਖੇ ਰਖਾਏ ਕਿੱਥੇ, ਨਿੰਬੂ ਤੇ ਉਹ ਵੇਚ ਕੇ ਆਇਆ ਤੇ ਉਹ ਤੇ ਮੈਂ ਕੱਢ ਲਿਆਂਦੇ ਆ, ਤੇ ਉਹ ਵੀ ਮੇਰਾ ਹੱਕ ਬਣਦਾ ਸੀ। ਨਿੰਬੂ ਕਿਹੜੇ ਪ- ਪੈਲੀ ਵੰਡੀ ਆ।
ਹੁਣ ਫਿਰ
ਇੱਕ ਤੜਾਈ ਦੇ ਹੈਗੇ ਸੀ ਪੈਸੇ ਤੇ ਉਹ ਲੈ- ਲਿਆਂਦੇ ਤੇ ਮੈਂ ਲੈ- ਕੱਢ
ਚੱਲ ਅੱਛਾ ਕੋਈ ਨਹੀਂ, ਫਿਰ ਮੈਂ ਕਰਦਾ ਕਰੂੰਗਾ।
ਕਰ।
ਚਾਹ ਪੀ ਤੂੰ, ਚਾਹ ਪੀ ਪਹਿਲਾਂ।
ਮੇਰੇ ਕੋਲ ਤਾਂ ਗੱਲ ਵੀ ਨਹੀਂ ਹੋਣੀ, ਨਸ਼ਾ ਟੁੱਟਾ ਪਿਆ ਵਾ ਮੈਂ।
ਓਏ ਆ ਫੜ ਇਹਨੂੰ, ਪੀ ਤੇ ਸਹੀ ਇੱਕ ਕਰ ਘੁੱਟ ਭਰ, ਪਤਾ ਲੱਗੇ ਸਰੀਰ ਕਾਇਮ ਹੋਵੇ ਤੇਰਾ।
ਹੂੰ ਸਰੀਰ ਸੁਆਹ ਕਾਇਮ ਆ, ਨੈਣੀ ਨੂੰ ਵੇਖਣ ਸਰੀਰ ਕਾਇਮ ਹੋਏ ਜਾਂ ਭੁੱਕੀ ਮਿਲ ਜੇ।
ਉਹ ਆਉਂਦੀ ਉਹਦੀ ਭੂਆ ਤੇ ਮੈਂ ਕਰਦਾ ਵਾਂ ਗੱਲ, ਪੀ ਲਾ। ਵੇਖ ਦੁੱਖ ਤੋੜ ਚਾਹ ਵਾਏ ਬਣਾਈ ਮੈਂ, ਛੜੇ ਬੰਦੇ ਦੀ ਚਾਹ ਪੀ ਕੇ ਵੇਖ ਤੂੰ ਇੱਕ ਵਾਰ।
ਆਉਣਾ ਆਉਣਾ ਨੇ ਅੱਜ
ਆਉਣਾ ਵਾਂਗੇ।
ਦੱਸਿਆ ਤੁਹਾਨੂੰ?
ਓਏ ਉਹਨੇ ਪੱਕਾ ਹੀ ਆਉਣਾ ਹੀ ਆਉਣਾ ਵਾ। ਚਾਰ ਫੇਰੇ ਫੇਰ ਕੇ ਤੇ ਫੇਰ ਹੀ ਇੱਧਰ ਆਉਂਦੀ ਹੁੰਦੀ ਆ ਉਹ।
ਫਿਰ ਤੇ
ਆਉਂਦੀ ਭੂਆ ਉਹਦੀ ਤੇ ਮੈਂ ਕਰ ਦਿੰਦਾ ਗੱਲ। ਜੇ ਤੇ ਤੇਰੇ ਹੁੰਦਿਆਂ ਆ ਗਈ ਤੇ ਮੈਂ ਤੇਰੇ ਹੁੰਦਿਆਂ ਇੱਥੇ ਗੱਲ ਖੋਲ ਦੇਣੀ ਆ।
ਨੈਣੀ ਦੇ ਸਾਡੇ ਮੈਨੂੰ ਤਾਂ ਵੇਖੀ ਨੂੰ ਵਾਹਵਾ ਦਿਨ ਹੋ ਗਏ ਨੈਣੀ ਨੂੰ, ਭਾਣੀ ਕਿੱਥੇ ਚਲ ਗਈ ਉਹ। ਉਹ ਕਹਿੰਦੀ ਵਿਆਹੀ ਗਈ ਆ, ਵਿਆਹੀ ਆ, ਤੇ ਉਹ ਭਾਵੇਂ ਆਪਣੀ ਚਲ ਗਈ ਹੋਏ, ਸਹੁਰੇ ਸਹੁਰੇ ਚਲ ਗਈ ਹੋਏ।
ਆਉਂਦੀ ਆ ਤੇ ਪਤਾ ਲੱਗ ਜਾਣਾ ਵਾ।
ਬਾਬਾ
ਵੇਖੋ ਚਾਹ ਉੱਥੇ ਹੀ ਰੱਖ ਦਿੱਤੀ, ਘੁੱਟ ਭਰਿਆ ਹੀ ਨਹੀਂ ਗਿਆ। ਉਹ ਬਸ ਇੱਕੋ ਰੱਟ ਲਾਈ ਆ ਵੀ ਨੈਣੀ ਨੈਣੀ ਨੈਣੀ। ਫੜ ਚਾਹ ਪੀ ਤੂੰ।
ਬਾਬਾ ਦਾ ਘਰ ਵਾਲਾ ਗਵਾਚ ਗਿਆ ਜੇ ਵਿਆਹੀ ਹੋਏ ਤੇ।
ਉਹ ਚੱਲ ਅੱਛਾ।
ਹਾਂ ਨਹੀਂ ਮੈਂ ਕਿਹੜਾ ਕਿਹਾ ਤੈਨੂੰ ਹੋ ਜੇ ਕੁਛ, ਮੈਂ ਕਿਹਾ ਗਵਾਚ ਗੂਚ ਜਾਏ ਕਿਤੇ।
ਚਲੋ ਕੋਈ ਨਹੀਂ, ਫਿਕਰ ਨਾ ਕਰ, ਜਿੱਥੇ ਸੰਜੋਗ ਲਿਖੇ ਨਾ।
ਜੇ ਵਿਆਹੀ ਵੀ ਹੋਊ ਨਾ, ਤਲਾਕ ਤਲੂਕ ਦਵਾ ਦੀ ਕਹਿ ਕੂ ਕੇ।
ਉਹ ਤੇਰੇ ਹੁੰਦੇ ਮੈਂ ਗੱਲ ਕਰਨੀ, ਮੈਂ ਤੇ ਚੋਰੀ ਗੱਲ ਕਰਨੀ ਨੀ ਗੀ, ਕਰਨੀ ਤੇਰੇ ਹੁੰਦਿਆਂ ਵਾ।
ਮੇਰੇ ਹੁੰਦੇ ਦੱਸਣਾ ਨੇ ਕੁਛ।
ਦੱਸੂ ਸਭ ਕੁ ਦੱਸੂ ਵੇਖੀ।
ਉਹ ਬੜੀ ਚਲਾਕ ਈ ਉਹ ਜਨਾਨੀ ਮੇਰੀ ਭੂਆ ਜੀ ਨਾ। ਬਹੁ
ਉਹ ਮੈਂ ਯਾਰ ਇਹ- ਇਹਦੇ ਇਹਦੇ ਭੂਆ ਦੇ ਨਿਆਣੇ ਨੂੰ ਨੇ ਕਿੱਥੇ ਆ?
ਭੂਆ ਵੀ ਛੜੀ ਆ, ਭੂਆ ਕਿਹੜੀ ਵਿਆਹੀ ਆ।
ਛੜੀ ਆ?
ਤੇ ਹੋਰ।
ਸੱਚੀ?
ਵੇਖ ਕਿੱਡਾ ਖੁਸ਼ ਹੋਇਆ ਈ। ਆਹੋ, ਨਹੀਂ ਵਿਆਹੀ ਉਹ।
ਪੱਕਾ ਯਕੀਨ ਆ ਤੈਨੂੰ?
ਤੇ ਉਹ ਮੈਨੂੰ ਪਤਾ ਵਾ।
ਅੱਛਾ।
ਤੇ ਹੋਰ।
ਗੱਲ ਇਹ ਆ ਵੀ ਬੈਠੀ ਨਹੀਂ ਨਾ, ਮੈਂ ਕਿਹੜਾ ਉਹਨੂੰ ਪੁੱਛਿਆ।
ਹੁਣ ਤੂੰ ਪੈਸੇ ਨੂੰ ਨਾ ਫੜਾ ਦੀ ਪੰਦਰਾਂ ਹਜ਼ਾਰ ਮੇਰਾ ਜਿਹੜਾ।
ਤੇ ਹੁਣ ਜੇ ਨੈਣੀ ਦੀ ਗੱਲ ਕਰਨੀ ਹੈ ਤੇ ਪੈਸੇ ਤੇ ਇਹਨੂੰ ਹੀ ਦੇਣੇ ਪੈਣੇ ਆ ਕਿ ਹੁਣ ਨੈਣੀ ਨੂੰ ਸਿੱਧਾ ਥੋੜੇ ਦੇਣੇ ਪੈਣੇ।
ਇਹ ਨਾ ਤੇਰੇ ਆ ਕੇ ਇਹ ਬਹਿ ਜੇ ਤੇ ਮੈਂ ਫੇਰ ਦੂਰੋਂ ਤੁਹਾਨੂੰ ਵੇਖਾਂ।
ਆ ਮੇਰੇ ਕਰਮ ਇੰਨੇ ਕਿੱਥੋਂ ਤੇਜ਼ ਆ।
ਤੇ ਮੈਂ ਚੋਰੀ ਕਰਕੇ ਨਾ ਫਿਰ ਲਿਆ ਕੇ ਕਾਨਪੁਰੋਂ ਗੱਟਾ ਗੁੱਟਾ ਤੇ ਮੈਂ ਸਾਰਾ ਟੱਬਰ ਰੇੜ ਦੇਣਾ ਈ ਓ, ਤੁਹਾਡਾ ਕਰ ਦੇਣਾ ਖਾਂ ਦੇਣ ਖਤਮ।
ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ, ਸਾਰੇ ਕੰਮ ਹੋ ਜਾਣੇ ਆ, ਸਹਿਜ ਪੱਕੇ ਸੋ ਮੀਠਾ ਹੋਏ।
ਹੂੰ।
ਤੂੰ ਨਾ ਚਿੰਤਾ ਕਰ, ਚਾਹ ਪੀ।
ਚਾਹ ਪੱਕੇ ਪੱਕ ਗਿਆ ਬਥੇਰਾ ਕੇ ਹੁਣ ਤੇ ਪਾਕ ਵਗਣ ਡਿਆ ਵੀ ਪੱਕ ਪੱਕ ਕੇ। ਵੇਖ ਦੇਖ ਗੰਗਾ ਮਾਰ ਕੇ ਤੇ ਆਉਂਦੀ ਕਿ ਨਹੀਂ ਕਿਤੇ। ਆ ਉੱਥੇ ਰੌਲੀ ਪੈਣ ਡਈ, ਭਣੇ ਕਾਹਦੀ ਪੈਣ ਡਈ, ਕੋਈ ਲੜ ਲੁੰਡਿਆ ਕੋਈ ਆਪਦਾ।
ਕਿੱਦਾਂ ਬੋਲਦੀ ਸੀ, ਕਿੱਦਾਂ ਗੱਲਾਂ ਕਰਦੀ ਆ। ਜੇ ਆਪਾਂ ਉਦਣ ਆਈ ਮੈਂ ਉਦਣ ਮੇਰੇ ਮਗਰ ਇਹਨਾਂ ਨੇ ਇੱਟਾਂ ਮਾਰੀਆਂ, ਅੱਜ ਤੇ ਅੱਜ ਇਹਨੇ ਇੱਟ ਮਾਰੀ। ਜਿੱਦਾਂ ਸਾਡੀ ਬਰਬਾਦੀ ਕੀਤੀ ਆ ਨਾ, ਤੁਹਾਡੀ ਬਰਬਾਦੀ ਦੇ ਦਿਨ ਹੁਣ ਸ਼ੁਰੂ ਜੇ। ਵੇਖੀ ਮੂਲੀਆਂ ਪੱਤੇ ਨਾ ਅੱਡੋ ਅੱਡ ਕਰਾਏ ਤੇ ਤੁਸੀਂ ਕੀ ਆਖਿਆ, ਚੰਗੀ ਜਨਾਨੀ ਆ। ਹੈ ਮੋਰ ਦੇ ਖੰਭ ਇੱਥੇ ਲਾਏ ਈ ਓ ਮੋਰ ਨੇ। ਹਾਏ ਆ ਤੇ ਸਰਦਾਰ ਦੇ ਬੂਹੇ ਦੇ ਗਾੜੀ ਪਏ, ਇਹਨੂੰ ਦਿਖੇ ਨਹੀਂ ਮੈਨੂੰ ਲੱਗਦਾ।
ਓਏ ਉਹ ਹੀ ਖੰਭ ਚੁਗਣ ਡਈ ਆ ਗਈ ਓ।
ਉਹ ਮੈਂ ਸੱਦ ਕੇ ਲਿਆਉਣਾ ਚਾਚਾ।
ਨਹੀਂ ਮੈਂ ਜਾਨਾ ਵਾਂ।
ਉਹ ਚਾਚਾ ਤੂੰ ਬਹਿ, ਮੈਂ ਲਿਆਉਣਾ ਵਾਂ। ਇਹ ਤੇ ਆਪ ਮੋਰਨੀ ਵਰਗੀ ਆ ਤੇ ਇਹ ਕੰਮ ਕਰਨੇ ਨੇ। ਭੂਆ, ਭੂਆ ਸੱਸ, ਭੂਆ ਸੱਸ,
ਅੱਜ ਨਹੀਂ ਆਉਣਾ ਤੁਹਾਡੇ ਘਰ।
ਕੀ ਗੱਲ ਵਾ?
ਨੈਣੀ ਦੀ ਭੂਆ ਗੱਲ ਸੁਣ।
ਨਾ ਨਾ,
ਲੈ
ਅੱਜ ਨਹੀਂ ਆਉਣਾ ਤੁਹਾਡੇ ਘਰ।
ਕਿਉਂ?
ਜਿਹੜੀਆਂ ਤੁਹਾਡੀਆਂ ਉਹ ਜਨਾਨੀਆਂ ਨਾ ਰੋੜੇ ਮਾਰਦੀਆਂ, ਗਾਲਾਂ ਕੱਢਦੀਆਂ, ਕੀੜੇ ਪਾਉਂਦੀਆਂ, ਪਤਾ ਕਿੰਨਾ ਕੁ ਕਰਦੀਆਂ ਵਾ।
ਉਹ ਭੂਆ ਸੱਸ, ਉਹ
ਗਾਂ ਪੈਰੀਆਂ ਥਲਾ, ਪੈਰੀਆਂ ਥਲਾ, ਪੈਰੀਆਂ ਥਲਾ, ਪੈਰੀਆਂ ਥਲਾ।
ਉਹ ਨਹੀਂ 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 ਭਰਾਵਾ, ਨਹੀਂ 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 ਨਹੀਂ, ਬਸ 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 ਬਸ। ਜਦੋਂ ਤੁਹਾਡਾ ਸਾਡੇ ਨਾਲ ਕੋਈ ਗੱਲਬਾਤ ਨਹੀਂ ਤੇ ਫੇਰ ਕਾਹਦੇ ਪੈਰੀਆਂ ਤੇ?
ਉਹ ਸੁਣੋ ਮੇਰੀ ਗੱਲ, ਉਹ ਸਾਡੀਆਂ ਜਨਾਨੀਆਂ ਨਹੀਂ ਸਮਝ ਲਓ ਹੈਗੀ,
ਉਹ ਕਿਹਦੀਆਂ ਵਾ?
ਉਹ ਤੇ ਹੁਣ ਸ਼ਰੀਕੇ ਭਾਈਚਾਰਾ ਹੀ ਬਣ ਗਿਆ ਸਾਡਾ ਤੇ।
ਉਹ ਸ਼ਰੀਕਾ ਹੀ ਆ, ਮੈਨੂੰ ਘਰੋਂ ਕੱਢਤਾ ਵਾ ਨਾ।
ਮੈਂ ਵੀ ਮੈਂ ਵੀ ਇੱਧਰ ਆਣ ਗਿਆ, ਇਹ
ਤੇ ਜਦੋਂ ਇਹਨਾਂ ਦੇ ਘਰ ਆਪਾਂ ਜਾਂਦੇ ਸੀ ਤੇ ਇਹ ਸਾਰੇ ਇਕੱਠੇ ਸੀ ਉਦੋਂ।
ਉਦੋਂ ਇਕੱਠੇ ਸੀ ਨਾ, ਉਹ ਨਹੀਂ ਹੁਣ ਉਹ ਰਹਿ ਗਈਆਂ, ਅਸੀਂ ਹੁਣ ਅੱਡ ਹੋ ਗਏ ਆ ਚਾਚਾ ਭਤੀਆ।
ਭੂਆ ਉਹ ਨੈਣੀ ਆ।
ਨਹੀਂ।
ਹੂੰ, ਕੋਈ ਹੋਰ ਹੋਣੀ ਕਬੀਲੇ ਵਾਲੀ।
ਮੇਰੀ ਤੇ ਪਛਾਣ ਚ ਨਹੀਂ ਆਉਂਦੀ ਨਾ ਮੈਨੂੰ ਪਤਾ ਜੇ ਨੈਣੀ ਆ ਜਾ ਜਾ ਕੇ ਆਵਾਜ਼ ਮਾਰ ਲਾ ਫਿਰ ਕੇ।
ਉਹ ਭੂਆ ਇੱਧਰ ਗੱਲ ਤੇ ਸੁਣ ਬਹਿ ਸਾ।
ਇੱਕ ਮਿੰਟ ਗੱਲ ਸੁਣਦਾ,
ਓ ਮੇਰਾ ਰਾਹ ਨਾ ਰੋਕੋ ਬਾਬਾ, ਉਹਨਾਂ ਨੇ ਫੇਰ ਆ ਜਾਣਾ ਬਲਾਵਾਂ ਨੇ।
ਉਹ ਮੇਰੀ ਗੱਲ ਸੁਣ ਲਓ ਇੱਕ ਵਾਰ, ਗੱਲ ਸੁਣ ਲਓ ਇੱਕ ਮਿੰਟ। ਮੁੰਡਾ ਤਰਲੇ ਲੈਣ ਡਿਆ, ਗੱਲ ਸੁਣ ਲੈ ਉਹਦੀ, ਕਿਸੇ ਦੇ ਦਿਲ ਦੀ ਗੱਲ ਸੁਣ ਲੈਣੀ ਚਾਹੀਦੀ ਆ।
ਉਹ ਚਾਚੇ ਨੇ ਚਾਹ ਬਣਾਈ ਬੜੀ ਸਟਾਪ ਦੀ।
ਨਹੀਂ ਚਾਹ ਨਹੀਂ ਮੈਂ ਪੀਣੀ,
ਚਾਹ ਵਾ ਨਾਲੇ ਵਧੀਆ ਵਾ।
ਹੂੰ, ਦੁੱਧ ਪੀਣਾ?
ਖਾਣਾ ਨਹੀਂ ਮੈਂ ਕੁਛ ਵੀ ਤੁਹਾਡੇ ਘਰੋਂ। ਤੁਹਾਡੇ ਘਰੋਂ ਤੇ ਹੁਣ ਅਸੀਂ ਪਾਣੀ ਦਾ ਘੁੱਟ ਨਹੀਂ ਪੀ ਸਕਦੀਆਂ।
ਹੂੰ
ਸਾਡਾ ਘਰ ਅੱਡ ਹੋ ਗਿਆ ਹੁਣ, ਸਾਡਾ ਘਰ ਅੱਡ ਹੋ ਗਿਆ ਹੁਣ, ਭਾਵੇਂ ਚਾਹ ਪੀ ਤੇ ਭਾਵੇਂ ਦੁੱਧ ਪੀ।
ਇੱਥੇ ਦੱਸ ਦੋ ਕੀ ਗੱਲ ਵਾ।
ਉਹ ਬਹਿ ਕੇ ਗੱਲ ਦੱਸਦੇ ਆ, ਬਹਿ ਕੇ ਗੱਲ। ਨੈਣੀ ਦੀ ਭੂਆ
ਭੂਆ ਤੂੰ ਤੇ ਆ ਮੋਰਨੀ ਵਾਂਗੂ ਪੈਲਾਂ ਪਾਉਂਦੀ ਫਿਰਦੀ, ਤੂੰ ਖੰਭ ਕੀ ਕਰਨੇ ਆ?
ਸਾਡੇ ਇੱਥੋਂ ਬੂਹੇ ਗਾੜੀਆਂ ਲੱਭੇ ਆ, ਤੁਸੀਂ ਤੇ ਅੰਨੇ ਹੋਏ ਦੋਵੇਂ ਜਾਣੇ, ਫਿਰ ਤੁਹਾਨੂੰ ਤਾਂ ਦਿਖਦਾ ਹੀ ਕੁਛ ਨਹੀਂਗਾ।
ਹੂੰ ਹੂੰ ਇਹ ਫਿਰ ਚਾਚੇ ਨੇ ਝਾੜੇ ਹੋਣੇ ਆਪਣੇ।
ਖੰਭ ਤੇ ਕਿਸੇ ਕਰਮਾਂ ਵਾਲੇ ਨੂੰ ਮਿਲਦੇ ਆ, ਤੂੰ ਤੇ ਜ਼ਿਆਦਾ ਹੀ ਮਜ਼ਾਕ ਕਰੀ ਜਾਂਦਾ ਆਪਣੇ ਚਾਚੇ ਨੂੰ ਹੀ।
ਤੇ ਚਾਚਾ ਤੇਰੇ ਮਗਰ ਭੂਆ ਪੈਲਾਂ ਪਾਪਾ ਖੰਭ ਕਮਜ਼ੋਰ ਕਰ ਲਏ ਆ।
ਉਹ ਇੱਥੇ ਹੀ ਹੱਸੀ ਜਾਂਦੇ, ਗਾਂਹ ਆ ਜਾ ਹੁਣ ਲੈ ਕੇ।
ਉਹ ਚੱਲ ਉਹਦੇ ਜੀ ਨੂੰ ਕਹੋਣ ਡਿਆ ਈ ਉਹ।
ਹੁਣ ਗੱਲ ਕਰਨੀ ਤੇ ਬਹਿ ਕੇ ਕਰ ਲਾ, ਮੁੜ ਕੇ ਤੂੰ ਕਹਿਣਾ ਚਾਚਾ ਤੂੰ ਮੇਰੀ ਗੱਲ ਨਹੀਂ ਕਰਦਾ।
ਕੀ ਗੱਲ ਕਰਨੀ ਵੇ ਮੁੰਡਿਆ?
ਗੱਲ ਹੋਈ ਕਿ ਬਹਿ ਸਹੀ, ਚਾਹ ਪਿਆ ਲਈਏ ਪਹਿਲਾਂ।
ਨਾ ਨਾ ਨਾ, ਤੁਹਾਡੇ ਘਰ ਦਾ ਮੈਂ ਪਾਣੀ ਨਹੀਂ ਪੀ ਸਕਦੀ, ਪਾਣੀ ਮੈਂ ਅੱਗੇ ਵੀ ਤੇ।
ਪਾਣੀ ਨਹੀਂ ਪੀਣਾ, ਚਾਹ ਤੇ ਪੀਣੀ ਕਿ ਨਹੀਂ?
ਚਾਹ ਪਾ ਕੇ ਦੇ ਗਾਂਹ ਹੋ ਕੇ, ਸੇਵਾ ਕਰੀਦੀ ਹੁੰਦੀ ਆ, ਕੋਈ ਕੰਮ ਲੈਣਾ ਹੋਵੇ ਕਿਸੇ ਕੋ ਤੇ।
ਰਿਆ ਆਹੋ ਮੇਰੀ ਭੂਆ ਸੱਸ ਵਾ ਨਾ।
ਆਹੋ ਆਹੋ,
ਹੂੰ।
ਚਲੋ ਇੱਥੇ ਬਹਿ ਜਾਨੀ ਮੈਂ ਸਰਦਾਰ ਜੀ, ਇੱਥੇ
ਇੱਥੇ ਨਹੀਂ ਉੱਤੇ ਬਹਿ, ਇੱਧਰ ਗੱਲ ਸੁਣ।
ਉਹ ਭੂਆ ਸੱਸ ਇੱਥੇ
ਬਹਿ ਜਾਨੀ।
ਨਹੀਂ
ਬਹਿ, ਮੁੜ ਕੇ ਮੇਰੀ ਚਾਚੀ ਮਾਂ ਵੀ ਬਹਾਨਾ ਤੂੰ।
ਇਹ ਆ, ਇਹ ਸਰਦਾਰਾਂ ਦਾ ਘਰ ਵਾ, ਹੁਣ ਥੱਲੇ ਬਹਿਣ ਦੀ ਲੋੜ ਨਹੀਂ ਕੋਈ, ਉੱਤੇ ਬਹੋ। ਅਸੀਂ ਤੁਹਾਨੂੰ
ਕੋਈ ਨਹੀਂ, ਜੋ ਸਾਡਾ ਫਰਜ਼ ਬਣਦਾ ਨਾ ਉਹ ਅਸੀਂ ਕਰਨਾ ਕਰਨਾ ਵਾ। ਚਲੋ ਤੁਹਾਡੇ ਕਹਿਣ ਤੇ ਮੈਂ ਇੱਥੇ ਬਹਿ ਗਈ, ਤੇ ਮੈਂ ਉੱਥੇ ਬਹਿਣਾ ਸੀ।
ਭੂਆ
ਆ ਚਾਹ ਪੀ
ਨਹੀਂ ਨਹੀਂ, ਚਾਹ ਨਹੀਂ ਪੀਣੀ ਮੈਂ।
ਉਹ ਭੂਆ
ਥੋੜੀ।
ਮੈਂ ਬੋਲਿਆ ਨਾ, ਨਹੀਂ ਚਾਹ ਪੀਣੀ, ਤੁਹਾਡੇ ਘਰ ਦਾ ਕੁਛ ਨਹੀਂ ਖਾਣਾ।
ਚੱਲ ਗੱਲ ਤੇ ਸੁਣ ਭੂਆ, ਉਹ ਨਿਆਣੀ ਸੱਚੀ ਵਿਆਹੀ ਆ ਕਿ ਜਾਂ ਨਹੀਂ?
ਹਾਏ ਰੱਬਾ, ਤੁਸੀਂ ਮਗਰ ਹੀ ਪੈ ਗਏ ਆ, ਤੁਸੀਂ ਕੀ ਕਹਿਣਾ ਵਾ ਨਿਆਣੀ ਨੂੰ?
ਮੈਂ ਉਹਨਾਂ ਵਿਆਹ ਕਰਾਉਣਾ ਵਾ।
ਉਹ ਯਾਰ ਮਾਨ ਨਾ ਬਹਿ ਜਾ, ਟੀਚਰਾਂ ਉਹ ਕਰਨੀਆਂ ਹੁੰਦੀਆਂ ਨਾ, ਇਹ ਆਪਣੇ ਹਾਣ ਦੇ ਨੂੰ ਕਰਿਆ ਕਰੋ, ਸਿਆਣੀ ਬਿਆਣੀ ਨੂੰ ਨਾ ਟੀਚਰਾਂ ਕਰਿਆ ਕਰੋ।
ਨੈਣੀ ਦੀ ਭੂਆ, ਇਹ ਟੀਚਰ ਵਾਲੀ ਕੋਈ ਗੱਲ ਨਹੀਂ ਗੀ।
ਤੇ ਮੈਂ
ਇਹ ਮੇਰੇ ਭਤੀਏ ਕੋ ਜ਼ਮੀਨ ਜਾਇਦਾਦ ਬਹੁਤ ਆ, ਘਰ ਵੀ ਬਣਿਆ ਸਭ ਕੁਛ। ਉਹਦੀਆਂ ਭਰਜਾਈਆਂ ਦਾ ਤੈਨੂੰ ਪਤਾ ਲੱਗ ਹੀ ਗਿਆ ਕਿੱਦਾਂ ਦੀਆਂ। ਉਹ ਨਹੀਂ ਇਹਨੂੰ ਵਿਆਹ ਕੇ ਖੁਸ਼, ਉਹ ਨਾ ਸਾਕ ਹੁੰਦੀ ਕਰਾਉ ਕਰਦੀਆਂ ਕਰਾਉਂਦੀਆਂ ਵਾ ਤੇ ਨਾ ਕਰਨ ਹੀ ਦਿੰਦੀਆਂ ਕਿਸੇ ਨੂੰ।
ਤੇ ਹੁਣ ਮੈਂ ਕੀ ਕਰਾਂ ਫਿਰ? ਆਪਾਂ ਤੁਹਾਨੂੰ ਲੱਭੀਆਂ ਵਾ ਰਿਸ਼ਤੇ ਵਾਸਤੇ, ਤੁਹਾਨੂੰ ਕੋਈ ਨਹੀਂ ਲੱਭਦਾ ਹੋਰ?
ਇਹਦਾ ਦਿਲ ਆ ਗਿਆ ਵਾ, ਸਿੱਧੀ ਗੱਲ ਦੱਸਾਂ ਨੈਣੀ ਤੇ। ਇਹ ਆਂਦਾ ਵੀ ਮੈਂ ਪੈਸੇ ਦੇ, ਆਖਣਗੇ ਮੈਂ ਪੈਸੇ ਦੇ ਦੂੰਗਾ।
ਨਾ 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 ਸਰਦਾਰ ਜੀ, ਪੈਸੇ ਕੀ ਕਰਨੇ ਆ?
ਤੇ ਫਿਰ ਫਿਰ ਕੁਛ ਨਾ ਕਰ, ਚੁੱਪ ਕਰਕੇ ਇੱਕ ਮਿੰਤ ਵਾਲੀ ਗੱਲ ਹੀ, ਚੁੱਪ ਕਰਕੇ ਮੇਰੇ ਭਤੀਏ ਨੂੰ ਉਹ ਨੈਣੀ ਦਾ ਰਿਸ਼ਤਾ ਕਰ।
ਉਹ ਵੀ ਸਰਦਾਰਨੀ ਬਣ ਜੂਗੀ।
ਲੈ।
ਸੋਚਣ ਦਾ ਟਾਈਮ ਨਹੀਂ ਹੈਗਾ, ਸੋਚੋ ਨਾ।
ਆਹ ਤੇ ਵਧੀਆ ਗੱਲ ਹੋਈ ਆ, ਮੌਕਾ ਮਿਲ ਗਿਆ, ਆਪਣੇ ਮੂੰਹੋਂ ਰਿਸ਼ਤਾ ਮੰਗਣ ਡਏ ਆ, ਹੋਰ ਚਾਹੀਦਾ ਵੀ ਕੀ ਆ? ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ। ਆਹ ਤੇ ਉਹ ਗੱਲ ਹੋਈ ਆ, ਸੱਪ ਵੀ ਮਰ ਜਾਣਾ ਮਰ ਜਾਣਾ, ਲਾਠੀ ਵੀ ਲਾਠੀ ਵੀ ਲਾਠੀ ਵੀ।
ਭੂਆ ਕੀ ਸੋਚੀ ਪੈ ਗਈ ਆ?
ਸੋਚੀ ਨਹੀਂ ਕੁਛ ਵੀ ਪਈ ਮੈਂ।
ਭੂਆ ਤੈਨੂੰ ਪੈਸੇ ਦੇ ਦਾਂਗੇ।
ਪ- ਉਹ ਮੈਂ ਖਰਚਾ ਪੱਠਾ ਜੋ ਵੀ ਕੋ ਹੋਊਗਾ ਦਵਾਂਗੇ।
ਪੈਸੇ ਨਹੀਂ ਆਪਾਂ ਲੈਣੇ, ਪੈਸੇ ਲੈ ਕੇ ਰਿਸ਼ਤਾ ਕਰੋ, ਆਖਣਾ ਤੁਹਾਡੀ ਮੁੱਲ ਦੀ ਆਈ, ਤੁਹਾਡੀ ਏਦਾਂ ਓਦਾਂ।
ਹਾਂ। ਹਾਂ। ਹਾਂ।
ਮੈਂ ਨੈਣੀ ਨੂੰ ਪੁੱਛ ਕੇ ਦੱਸੂਗੀ, ਪਰ ਜੇ ਤੁਸੀਂ ਜ਼ਿਆਦਾ ਕਹਿੰਦੇ ਆ ਨਾ, ਫਿਰ ਸਮਝੋ ਵੀ ਹਾਂ ਹੀ ਆ।
ਹਾਂ। ਹਾਂ। ਉਹਨੂੰ ਤੇ ਹਾਂ ਕਰਤੀ ਆ, ਮੇਰੇ ਬਾਰੇ ਕੀ ਵਿਚਾਰ ਆ?
ਓਹੋ, ਏਦਾਂ ਨਹੀਂ ਕਰੀਦਾ ਹੁੰਦਾ,
ਚਾਚਾ ਠੰਡਾ ਰਹਿ, ਕੀ ਕਰਨ ਡਿਆ ਵਾ?
ਹੱਥ ਫੜਨ ਦਾ ਕੀ।
ਆ ਚਾਚਾ ਫੜ ਲਾ, ਫੜ ਲਾ ਹੱਥ, ਦੇ ਤੇ ਹੋਣੇ ਪੈਸੇ ਨਾ ਸਾਰੇ।
ਨਹੀਂ ਨਹੀਂ ਹੱਥ ਨਹੀਂ ਆ ਉਹ। ਨਹੀਂ ਨਹੀਂ, ਕਾਹਦੇ ਪੈਸੇ? ਪੈਸੇ ਦਿੱਤੇ ਕੋਈ? ਪੈਸੇ ਕਾਹਦੇ ਦਿੱਤੇ ਮੰਨੇ ਦੱਸ ਇਹਨੂੰ।
ਚਾਚਾ ਸਾਰੀ ਕਾਰਸਤਾਨੀ ਤੇਰੀ ਆ, ਮੈਨੂੰ ਪਤਾ ਵਾ।
ਓਏ
ਮੰਨਿਆ ਵੇਖ ਲਾ,
ਹੈ ਮੇਰੀ ਕਾਹਦੀ ਘਰ ਸ਼ਰਨੀ ਪਈ?
ਉਹ ਚਾਚਾ ਚੁੱਪ ਕਰ, ਗੱਲ ਸੁਣ ਲੈ। ਕੀ ਗੱਲ?
ਵੇਖ ਲਾ ਮੰਨੇ ਪਾ, ਤੂੰ ਇੱਥੋਂ ਮੈਨੂੰ ਘੱਲਿਆ ਨਾ, ਤੂੰ ਨਹੀਂ ਪੈਸਾ ਕੇ ਘਰ ਫੋਲ, ਮੈਂ ਫੇਰ ਚੱਪਾ ਚੱਪਾ ਘਰ ਦਾ ਫੋਲਤਾ ਈ ਓ, ਤੇ ਪਰਸ ਨਹੀਂ ਉਹ ਲੱਭਾ। ਤੇ ਵੇਖ ਲਾ ਫੇਰ ਮੈਂ ਤੇ ਭਾਬੀ ਤੇਰੀ ਦੇ ਵੀ ਦੋ ਲਾਤੀਆਂ ਈ ਓ, ਉਹ ਵੀ ਵਾ- ਮੇਰਾ ਵੱਖ ਝਗੜਾ ਹੋ ਗਿਆ ਈ ਓ।
ਦੋ ਲਾਈਆਂ ਦੋ ਲਾਇਆ ਕੀ ਬਹਾਨਾ, ਉਹਨੂੰ ਪੇਕੇ ਕੱਲ ਵੇਖੀ ਦਿੰਦੀ ਪੈਸੇ ਉਹ।
ਉਹ ਤਾਂ ਪੇਕਿਆਂ ਕਿਹੜੇ ਪੈਸੇ ਉਹਨੇ ਸੁੱਟ ਦਿੱਤੇ ਪੇਕੇ, ਹਾਂ ਇੱਥੇ ਵੀ ਉਹਨੇ ਸੁੱਟ ਦਿੱਤੇ ਪੈਸੇ, ਉੱਥੇ ਪਹੁੰਚ ਗਿਆ।
ਤੇ ਜਨਾਨੀ ਨਹੀਂ ਸੀ ਮੰਨਦੀਆਂ ਹੁੰਦੀਆਂ ਵਾ।
ਦੇ ਯਾਰ ਪਰਸ ਕਿੱਥੇ ਆ? ਏਦਾਂ ਨਾ ਕਰ,
ਮੇਰੇ ਕੋ ਕਿੱਥੋਂ ਆ ਗਿਆ?
ਚਲੋ ਠੀਕ ਹੈ ਸਰਦਾਰ ਜੀ, ਮੈਂ ਜਾਨੀ।
ਇਹ ਇੱਥੇ ਹੀ ਆ, ਦੇ ਦਾਣਾ ਫਿਰ ਇਹਨੂੰ।
ਉਹਨੂੰ ਕਾਹਦਾ ਦੇਤਾ ਲੈ?
ਆ ਆ ਵਿਖਾਇਆ ਝੋਲਾ ਭਲਾ ਝੋਲੇ ਚ ਕਿ ਨਹੀਂ ਆ?
ਉਹ ਮੇਰੀ ਉਹ
ਓਹੋ, ਝੋਲੇ 'ਚ ਕੁਛ ਨਹੀਂ ਹੈਗਾ, ਝੋਲੇ 'ਚ ਕੀ ਆ?
ਉਹ ਝੋਲੇ ਚ ਉਹਦੇ ਕੀ ਹੈ? ਝੋਲੇ 'ਚ ਕੀ ਆ? ਲੈ ਵੇਖ ਲੈ ਝੋਲੇ 'ਚ ਕੀ ਆ ਲੈ।
ਤੂੰ ਚੰਗਾ ਬੰਦਾ, ਜਨਾਨੀਆਂ ਤੁਹਾਡੀਆਂ ਬਿਲਕੁਲ ਬੇਕਾਰ, ਤੂੰ ਉਹ ਤੋਂ ਹੀ ਬੇਕਾਰ। ਕਿਹੜਾ ਪੈਸਾ ਦਿੱਤਾ ਮੈਨੂੰ?
ਉਹ ਮੇਰੀ
ਨਹੀਂ ਕੋਈ ਨਹੀਂ ਨੈਣੀ ਭੂਆ, ਬਹਿ ਜਾ ਤੂੰ, ਬਹਿ ਜਾ
ਨਹੀਂ, ਮੈਂ ਨਹੀਂ ਬਹਿਣਾ ਇਹੋ ਜਿਹਾ।
ਉਹ ਮੇਰੀ ਗੱਲ ਸੁਣੋ, ਉਹ ਇਹਦੀ
ਉਹ ਹੱਥ ਨਹੀਂ ਲਾਉਣਾ, ਪਿੱਛੇ ਹੋ ਜਾ।
ਬਹਿ ਜਾ, ਬਹਿ ਜਾ ਥੱਲੇ।
ਇਹਦੀ ਮੈਂ ਉਹ ਮੈਂ ਹੱਥ ਲਾ ਕੇ ਤੁਹਾਨੂੰ ਕੀ ਕਰਨਾ? ਮੇਰੀ ਗੱਲ ਸੁਣੋ, ਇਹਦੀ ਕਰਤੂਤ ਵੇਖ ਲਓ, ਘਰੋਂ ਪੈਸੇ ਚੁੱਕ ਲਿਆਏ ਪਰਸ ਮੇਰਾ, ਉਹ ਪੰਦਰਾਂ ਹਜ਼ਾਰ ਰੁਪਈਆ ਸੀ ਵਿੱਚ ਤੇ ਕਹਿੰਦਾ ਵੀ ਮੈਂ ਵਿਆਹ ਕਰਾਉਣਾ ਵਾ।
ਉਹ ਮੇਰੇ ਰਿਸ਼ਤੇਦਾਰ ਵਾ।
ਉਹ ਪਹਿਲਾਂ ਕਹਿੰਦਾ ਮੈਨੂੰ ਭੁੱਖ ਬੜੀ ਲੱਗੀ ਯਾਰ, ਉਹ ਭਾਬੀ ਦੀ ਰੋਟੀ ਲੈਣ ਗਈ ਤੇ
ਉਹ ਪੁੱਤ ਪੰਦਰਾਂ ਹਜ਼ਾਰ ਨਾਲ ਵਿਆਹ ਹੋ ਜਾਂਦਾ, ਪੰਦਰਾਂ ਹਜ਼ਾਰ ਨਾਲ ਵਿਆਹ ਵੀ ਹੁੰਦਾ ਵਾ ਕੋਈ?
ਪਰਸ ਚੁੱਕ ਕੇ ਇੱਧਰ ਚਾਚੇ ਕੋਲ ਆ ਗਿਆ ਈ ਉਹ। ਤੇ ਚਾਚਾ ਪਤਾ ਨੀ ਇਹਨੂੰ ਕਿਹੜੀਆਂ ਪੱਟੀਆਂ ਪੜਾਉਂਦਾ ਰਹਿੰਦਾ ਈ ਉਹ।
ਭਰਾ ਵੇਖ ਲੈ, ਮੇਰਾ ਝੋਲੇ 'ਚ ਕੁਛ ਨਹੀਂ ਹੈਗਾ ਤੇ ਮੈਨੂੰ ਨਾ ਕੋਈ ਵੀ ਚੋਰ ਨਹੀਂ ਆਖੇ, ਖਬਰਦਾਰ ਜਿੰਨੇ ਮੈਨੂੰ ਮਾੜਾ ਬੋਲਿਆ।
ਰਿਆ ਰਿਆ ਨਾ ਸ਼ਰੀਕ ਦਾ ਸ਼ਰੀਕ ਹੀ, ਮੇਰੇ
ਉਹ ਲੈ ਔਰ ਪੈ ਗਈ ਉਹ ਰੰਗ 'ਚ ਭੰਗ ਪੈ ਗਿਆ ਯਾਰ।
ਮੇਰੇ ਰਿਸ਼ਤੇਦਾਰ ਹੀ।
ਉਹ ਚਾਚਾ ਆਵੇ ਤੇਰੇ ਗੜੀ ਹੱਥ ਜੋੜੇ, ਤੂੰ ਜੋ ਕਰਨਾ ਕਰ ਬੁੱਢੇ ਬਾਰੇ। ਉਹ ਇਹਨੂੰ ਕਨਾ ਨਾ ਸਿਖਾ, ਤੂੰ ਕਰਾ ਲਾ ਜਿਹੜੇ ਵਿਆਹ ਕਰਾਉਣੇ, ਸਗਨ ਰਚਾਉਣੇ ਰਚਾ ਲਾ।
ਮੈਂ ਕੀ ਆਖਣ ਡਿਆ ਵਾ? ਤੇ ਮੈਂ ਇਹਨੂੰ ਕੀ ਆਖਿਆ ਵਾ? ਆਖਿਆ ਤੇ ਉਹਨੂੰ ਕੋ
ਆ ਮੈਂ ਆਪਣੇ ਭਰਾ ਦਾ ਆਪੇ ਕਰ ਲੂੰਗਾ, ਤੂੰ ਨਾ ਇਹਨੂੰ ਆਪਣੀ ਮੱਤੇ ਲਾ।
ਭਰਾ
ਉਦੋਂ ਦਾ ਕਿਉਂ ਨਹੀਂ ਕਰ ਲਿਆ ਫਿਰ? ਕਰਨਾ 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 ਕਰੀ ਜਾਂਦੇ ਆ।
ਚੋਰੀ ਦਾ ਤੁਸੀਂ ਨਾਂ ਲਾਉਣ ਦੇ, ਸਵਾਹ ਕਰਨਾ ਤੁਸੀਂ ਯਾਰ।
ਤੂੰ ਮੰਨਿਆ ਫਿਰ ਦੱਸ, ਉਹਨੂੰ ਜ਼ਮੀਨ ਖਾ ਗਈ ਗਾ, ਆਸਮਾਨ ਨਿਕਲ ਗਿਆ ਪਰਸ ਨੂੰ।
ਉਹ ਮੇਰੀ ਭੂਆ ਸੱਸ ਸੀ ਤੇ ਤੂੰ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦਾ ਵਾ।
ਉਹ ਕਿੱਧਰੋਂ ਤੂੰ ਨਵੇਂ ਪਿੰਡੋਂ ਸੱਸ ਬਣਾ ਲਈ ਆ ਇਹ?
ਨਹੀਂ ਨਹੀਂ ਤੇਰੇ ਤੇਰੇ ਰਿਸ਼ਤੇਦਾਰ ਹੁਣ ਤੇ ਫਿਰ
ਚੱਲ ਏਦਾਂ ਨਾ ਕਰ, ਪਰਸ ਫੜਾ ਕਿੱਥੇ ਆ?
ਉਹਨਾਂ ਨੇ ਉਹਨਾਂ ਦੀ ਹੁਣ ਆਉਣ ਤੇਰੇ ਰਿਸ਼ਤੇਦਾਰ, ਮੈਂ ਕਰੂੰ ਉਹਨਾਂ ਦੀ ਬੇਇੱਜ਼ਤੀ।
ਉਹ ਤੇਰਾ ਵਿਆਹ ਹੀ ਕਰਾਉਣਾ ਨਾ ਤੇਰਾ ਕਰਵਾ ਦੇ ਲਿਆ ਪੈਸੇ ਪੈਸੇ ਦੇ ਦੇ, ਪਰਸ ਕਿੱਥੇ ਆ?
ਉਹ ਤੁਸੀਂ ਨਹੀਂ ਵਿਆਹ ਕਰਾਉਣਾ, ਜਾਓ ਕੰਮ ਕਰੋ ਆਪਣਾ। ਮੈਨੂੰ ਮੈਨੂੰ ਮੇਰੀ ਪੈਲੀ ਦਿਓ, ਅੱਡ ਕਰੋ ਮੈਨੂੰ।
ਚਾਚਾ ਵੈਸੇ ਤੂੰ ਰੀਝ ਨਾਲ ਸਿਖਾਇਆ ਇਹਨੂੰ ਵੀ ਏਦਾਂ ਕਰੇਂਗਾ ਤਾਂ ਅੜੇਗਾ ਫੇਰ ਕੰਮ ਬਣਨਾ ਤੇਰਾ ਹੈਂ।
ਉਹ ਮੈਂ ਉਹਨੂੰ ਕੀ ਸਿਖਾਲਣ ਡਿਆ? ਮੈਂ ਤੇ ਉਦਾਂ ਆਣ ਕੇ ਮੇਰੇ ਲਾਗੇ ਬਹਿ ਜਾਂਦਾ, ਤੁਹਾਨੂੰ ਹੀ ਸ਼ੱਕ ਹੀ ਮਾਰ ਚੱਲਿਆ।
ਮੈਨੂੰ ਘਰ ਵੱਖਰਾ ਵ- ਵੱਖਰਾ ਦਿਓ।
ਚਾਚਾ ਹੁਣ ਤੇਰੀਆਂ ਗੱਲਾਂ ਹੀ ਸਾਕਾਂ ਵਾਲੀਆਂ ਵੇਖ, ਤੇਰੀ ਬੋਲੀ ਬੋਲਦਾ ਵਾ।
ਮੇਰੀ ਕੀ ਬੋਲੀ ਬੋਲਣ ਡਿਆ? ਮੈਂ ਉਹਨੂੰ ਕੀ ਆਖਿਆ ਵਾ ਕੁਛ?
ਸਾਰਾ ਕੰਮ ਕਰਨ ਵਾਲਾ ਪਿਆ ਈ ਉਹ ਡੰਗਰਾਂ ਨੂੰ ਪੱਠੇ ਪਾਣੀ ਪਾ ਕੇ ਤੇ ਪਾਣੀ ਢਾਉਣ ਵਾਲਾ, ਗੋਹਾ ਸੁੱਟਣ ਵਾਲਾ ਇੱਧਰ ਆ ਕੇ ਬਹਿ ਗਿਆ ਤੇਰੇ ਲਾਗੇ ਵਾਲਾ
ਆਹੋ ਮੈਂ ਤੁਹਾਡਾ
ਉਹ ਗੱਲ ਵੀ ਯਾਰ ਫਿਰ ਉਹ ਨੌਕਰ ਵਾ ਤੁਹਾਡਾ, ਫਿਰ ਮੇਰੇ ਮੂੰਹੋਂ ਸੱਚੀਆਂ ਸੁਣਦੇ ਕੀ ਉਹ ਕਰਨ ਡੇ ਤੁਸੀਂ?
ਬੈਠਾ ਈ ਉਹ।
ਮੈਂ
ਤੇ ਦੱਸ ਚਾਚਾ ਸਾਰੇ
ਤੁਸੀਂ ਨਹੀਂ ਕੰਮ ਕਰ ਸਕਦੇ, ਕਰ ਲਓ ਤੁਸੀਂ ਵੀ।
ਮੇਰੇ ਸੋਨੂ ਮੋਨੂ ਰੋਣ ਡੇ ਆ, ਮੈਂ ਕੰਮ ਕਰਾਂ?
ਚਾਚਾ ਦੱਸ, ਤੂੰ ਨੀ ਘਰ ਦੇ ਕੰਮ ਕਰਦਾ? ਘਰ ਦੇ ਕੰਮ ਵੀ ਨੌਕਰ ਹੁੰਦਾ ਬੰਦਾ, ਦੱਸ ਕਿਤੇ ਇਹ ਗੁਆਂਢੀਆਂ ਦੇ ਕੰਮ ਕਰਨ ਡਿਆ, ਆਪਣੇ ਘਰ ਦਾ ਕੰਮ ਕਰਨ ਡਿਆ, ਦੁੱਧ ਨਹੀਂ ਪੀਂਦਾ, ਰੋਟੀ ਨਹੀਂ ਖਾਂਦਾ।
ਉਹ ਉਹ ਮੇ ਉਹ ਮੇਰੀ ਬੁੱਢੀ ਆ ਜਾਊਗੀ ਨਾ ਤੇ ਮੈਂ ਕਰ ਲੂੰ ਕੰਮ। ਜਾਂ ਆਪਣੀ ਬੁੱਢੀ ਸਾਂਭ ਪਹਿਲਾਂ, ਉਹਨੂੰ ਜੋ- ਉਹਦੇ ਪੇਕੇ ਦੇ ਜਿਓ ਪੈਸੇ।
ਉਹ ਮੈਂ ਸਾਂਭ ਲੂੰਗਾ, ਤੂੰ ਪੈਸੇ ਦੇ ਮੇਰੇ, ਪੈਸੇ ਕਿੱਥੇ ਆ?
ਉਹ ਪੈਸੇ ਕਿੱਥੇ ਆ ਗਏ, ਦੱਸ ਕਿੱਥੇ ਆ ਗਏ?
ਮੈਨੂੰ ਪਤਾ ਵੀ ਤੂੰ ਚਾਚੇ ਦੇ ਉਂਗਲਾਂ ਤੇ ਪੂਰਾ ਚੜਿਆ, ਚਾਚੇ ਨੇ ਤੈਨੂੰ ਕਹਿਣਾ ਪੈਸੇ ਲਿਆ ਦੇ, ਤੈਨੂੰ ਉਧਰ ਪੈਸੇ ਮੁੱਲ ਦੇ ਦਿੰਦੇ ਆ।
ਉਹ ਗੁਰੂਆ ਉਹਦੀ ਤਲਾਸੀ ਲੈ ਲਾ, ਤਲਾਸੀ ਲੈ ਲਾ, ਉਹ ਨਹੀਂ ਹੈਗਾ ਪੈਸਾ ਕੋਈ, ਉਹਦੇ ਮੇਰੇ ਕੋਲ ਰੋਣੇ ਰੋਣ ਡਿਆ।
ਉਹ ਚਾਚੇ ਕੋ ਕਾਲਾ ਇਲਮ ਆ।
ਉਹ ਤੇ ਮੈਨੂੰ ਆਂਦਾ ਮੈਨੂੰ ਪੈਸਾ ਦੇ ਕੋਈ, ਉਹ ਮੈਨੂੰ ਡਿਆ ਆਖਣ, ਆਂਦਾ ਮੈਨੂੰ ਕੋਈ ਪੈਸਾ ਦੇ।
ਉਹ ਦਵਾਂ
ਚਾਚਾ ਕਦੇ ਚੋਰ ਵੀ ਚੋਰੀ ਕਰਕੇ ਆਂਦਾ ਵੀ ਮੈਂ ਚੋਰ ਵਾਂ, ਕਹਿੰਦਾ ਕਦੀ ਦੱਸ?
ਉਹ ਉਹ ਭਰਾਵਾ ਦੋਵਾਂ ਰੁਪਈਆਂ ਦੀ ਤਮਾਕੂ ਦੀ ਪੁੜੀ ਉਹਦੀ, ਮੇਰੇ ਕੋਲ ਜਿੰਨੇ ਕੁ ਪੈਸੇ ਹੈ ਨਹੀਂ।
ਲੈ।
ਮੰਨਿਆ ਏਦਾਂ ਨਾ ਕਰ, ਕੰਮ ਚੰਗਾ ਨਾ, ਮੈਂ ਤੈਨੂੰ ਘਰ ਨਹੀਂ ਵੜਨ ਦੇਣਾ, ਵੇਖ ਲੈ ਫਿਰ ਚਾਚੇ ਲਾਗੇ ਰਹੇਗਾ।
ਨਾ ਵੜ ਨਹੀਂ, ਚ- ਚੱਲ ਹਮ, ਅੱਗੇ ਮੇਰੀ ਭਾਨੀ ਮਾਂ ਦੇ ਰਿਸ਼ਤੇ 'ਚ ਜੇ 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 ਮੇਰਾ ਰਿਸ਼ਤਾ ਨਾ ਨਾ ਹੋਇਆ ਤੇ ਮੈਂ ਸਣੇ ਚਾਚਾ ਸਾਰੇ ਫੂਕ ਦੇਣੇ, ਸਿੱਧੀ ਗੱਲ ਈ ਓ।
ਫਿਰ ਹੁਣ ਤੂੰ ਏਦਾਂ ਕਰਨੀ ਆ ਫਿਰ ਹੁਣ
ਮੇਰੇ ਤੋਂ ਬੁਰਾ ਕੋਈ ਨਹੀਂ ਓ, ਮੈਨੂੰ ਗੁੱਸਾ ਚੜ੍ਹਨ ਡਿਆ ਈ, ਸਿੱਧੀ ਗੱਲ ਈ ਓ।
ਤੂੰ
ਚਾਚੇ ਦੇ ਵਿੱਚ ਨਾ ਨਾ ਲਵੀਂ, ਚਾਚੇ ਦੇ ਵਿੱਚ ਨਾ ਨਾ ਲਵੀਂ, ਚਾਚੇ ਸਣੇ ਹੀ ਆਂਦਾ ਫੂਕ ਦੇਣੇ ਆ।
ਵੇ ਚਾਚਾ
ਤੇ ਚਾਚਾ ਹੋਰ ਮੈਂ ਫੇਰ ਕੀ ਕਰਾਂ ਫਿਰ?
ਮੈਂ ਤੇ ਤੈਨੂੰ ਰਿਸ਼ਤੇ ਕਰਾਉਣ ਡਿਆ।
ਆ ਵੇ ਮੰਨਿਆ ਮੈਂ ਤੇਰੇ ਜਿਹੜੀ ਹੱਥ ਜੋੜਦਾ ਵਾਂ, ਪੈਸੇ ਦੇਣੇ ਜਾਂ ਦੇਣੇ, ਨਹੀਂ ਦੇਣੇ ਨਾ ਦੇ, ਪਰ ਹਾਂ ਕੰਮ ਨਾ ਕਰੀ। ਆ ਫੂਕਣਾ ਤੇ ਚਾਚੇ ਨੂੰ ਫੂਕ ਦੇ, ਇਹ ਤਾਂ ਸੜਾ ਸਾਂਢ ਵਾ, ਸਾਡੇ ਭਰਾ ਨਿਆਣੇ ਵਾ, ਇਹ ਕੰਮ ਨਾ ਕਰੀ।
ਨਿਆਣੇ ਮੈਂ ਕੋਈ ਵੀ ਪਾਲ ਲੂੰਗਾ, ਜੇ ਮੇਰਾ ਨਾਂ ਝੂਠਾ ਲਾਉਂਦੇ ਨਾ ਤੇ ਮੈਂ ਸਾਰੇ ਫੂਕ ਦੇਣੇ। ਜੇ ਚਾਚਾ ਮੇਰਾ ਰਿਸ਼ਤਾ ਨਾ ਆਇਆ ਤੇ ਵੇਖੀ ਬਣਦਾ ਇੱਥੇ ਕੀ ਆ।
ਤੇ ਜਦੋਂ ਅਸੀਂ ਫੂਕੇ ਹੀ ਗਏ ਤੇ ਫਿਰ ਰਿਸ਼ਤਾ ਕਿਹਨੇ ਕਰਨਾ?
ਤੇ ਮੈਂ ਫਿਰ ਕੱਢ ਲਿਆਉਣੀ ਆ, ਸਿੱਧੀ ਗੱਲ ਵਾ।
ਕਰਾ ਲਾ ਚਾਚਾ ਹੋਰ ਇਹਨੂੰ, ਕਰਾ ਲਾ ਰਿਸ਼ਤੇ, ਹੁਣ ਤੈਨੂੰ ਵੀ ਕਿਹ ਡਿਆ ਈ ਫੂਕਣ।
ਹੂੰ।
ਜੋ ਮਰਜ਼ੀ ਕਰ ਲਈ, ਕੱਢ ਲਿਆਵੀਂ, ਜੋ ਮਰਜ਼ੀ ਕਰੀ ਫਿਰ। ਹੁਣ ਅਸੀਂ ਤੇ ਮੈਂ ਤੇ ਪੂਰਾ ਜ਼ੋਰ ਲਾਤਾ ਅੱਡੀਆਂ ਤੱਕ, ਹੁਣ ਭਰਾ ਤੇਰੇ ਨੇ ਆਣ ਕੇ ਵਿੱਚ ਲੱਤ ਅੜਾਤੀ, ਮੈਂ ਕੀ ਕਰਾਂ?
ਤੇ ਮ-
ਵੇਖ ਲਾ, ਕਦੀ ਮੈਨੂੰ ਉਧਰ ਘੱਲ ਦਿੰਦੇ, ਕਦੀ ਇੱਧਰ ਘੱਲ, ਤੂੰ ਮੈਨੂੰ ਲਿੱਸਾ ਕਰਾ ਦੇਣਾ ਤੂੰ।
ਤੇ ਚੰਗਾ ਉਹ ਢਿੱਡ ਘਟ ਜੂ, ਚੱਲ ਉਹਨੂੰ ਚਾਰ ਰੱਖ ਉਹਦਾ ਜਾ ਕੇ।
ਕਦੀ ਤਾਂ ਮੈਂ ਉਧਰ ਜਾ ਕੇ ਕਹਿੰਦਾ ਤੇ ਕਦੀ ਤੇਰੇ ਆ ਕੇ ਤਰਲੇ ਡਿਆ ਕਰਨ।
ਉਹਨੇ ਪੇਕੇ ਦੇ ਆਉਣੇ ਪੈਸੇ, ਜਾਂ ਭਰਾਵਾ ਭਾਜਾ ਘਰ ਨੂੰ, ਉਹਨੇ ਪਜਾ ਜਾਣੇ ਹੀ ਆ।
ਮੰਨਿਆ ਪੈਸੇ ਵੈਸੇ ਤੇ ਕੋਈ ਆ।
ਆ ਮੇਰੇ ਕੋਲ ਪੈਸੇ ਇੱਥੇ, ਮੇਰੇ ਕੋਲ ਪੈਸੇ ਤੇ ਮੈਂ ਇੱਥੇ ਬੈਠਾ ਵਾਂ। ਰੱਖਣਾ ਮੈਂ ਦਾ ਤਰਾਉ ਕੱਢ ਕੇ ਹੀ ਆ, ਏਦਾਂ ਨਹੀਂ ਸੂਤਰ ਆਉਣੇ। ਜੇ ਮੇਰਾ ਪਹਿਲਾਂ ਵਿਆਹ ਹੋਇਆ ਹੁੰਦਾ ਨਾ ਤੇ ਮੇਰੇ ਵੀ ਨਿਆਣੇ ਹਾਣੋ ਹਾਣ ਹੋਣੇ ਸੀ ਤੇ ਮੇਰੇ ਨਾਲ ਕੰਮ ਕਰਾਇਆ ਕਰਨਾ ਸੀ ਤੇ ਮੇਰਾ ਵੀ ਪਰਿਵਾਰ ਹੋਣਾ ਸੀ। ਕੋਈ ਗੱਲ ਨਹੀਂ, ਏਦਾਂ ਸੂਤਰ ਆਉਣੇ ਆ। ਚਾਚਾ ਜੇ ਨਾ ਨਾ ਮੇਰਾ ਵਿਆਹ ਕਰਾਇਆ ਤੂੰ, ਇਹ ਕੋਠੀ 'ਚ ਮੈਂ ਹੀ ਵਸੂੰਗਾ ਤੇ ਇਹਨੂੰ ਮੈਂ ਛੇਤੀ ਫਿਰ ਲੱਕੜਾਂ ਦੇ ਕੇ ਫੂਕੂੰਗਾ। ਕੋਈ ਨਹੀਂ।
ਮੋਟੂ ਪਹੁੰਚ ਗਿਆ ਲਾ ਘਰ ਲਾਗੇ ਤੇ ਦੱਬੇ ਦੱਬੇ ਪੈਰੀ ਮੈਂ ਜਾਣਾ ਘਰ ਨੂੰ, ਪਰ ਵੇਖਣਾ ਕਹਿੰਦਾ ਕੁਛ ਨੂੰ ਕਿ ਨਹੀਂ ਤੇ ਮੇਰੇ ਕੰਨ ਖਾਣ ਆ ਜਾਂਦਾ ਵਾ। ਉਹਦੇ ਗਾੜੀ ਤੇ ਕੁੰਦਾ ਨਹੀਂ ਤੇ ਕੁਸਕਦਾ ਨਹੀਂ ਨਾ। ਉਹਨਾਂ ਜਿੰਨਾ ਪੰਪ ਮਾਰਿਆ ਨਾ, ਲੜਾਈ ਇਹਨਾਂ ਦੀ ਹੋਣੀ ਚਾਹੀਦੀ ਆ। ਵੇਖਣਾ ਜਾ ਕੇ ਹੁਣ। ਟੁੱਟੀ ਜਾਓ ਤੁਸੀਂ ਵੀ।
ਜਾਂ ਬਾਕੀ ਸੂਟ ਉੱਥੇ ਹੈਗੇ ਆ। ਗਿਆ ਬਾਹਰ ਨਿਕਲ ਕੇ, ਚੱਲੀ ਜਾਣਾ।
ਕਿੱਧਰ ਤਿਆਰੀ?
ਕਿੱਧਰ? ਪੇਕੇ ਚੱਲੀ ਮੈਂ ਆਪਣੇ।
ਕਿੱਥੇ ਚੱਲੀ ਆ?
ਆਹੋ ਚੱਲੀ ਮੈਂ।
ਸੋਚ ਸਮਝ ਕੇ ਜਾਈਂ ਫਿਰ।
ਸੋਚਿਆ ਹੀ ਮੈਂ, ਤੁਸੀਂ ਆਪਣੇ ਭਰਾ ਦੇ ਮਗਰ ਲੱਗ ਕੇ ਹੱਥ ਚੁੱਕਿਆ। ਜਿੱਦਾਂ ਤੁਹਾਡੇ ਭਰਾ ਨੇ ਕਿਹਾ ਇੱਥੇ ਹੱਥ ਚੁੱਕ, ਤੁਸੀਂ ਓਦਾਂ ਮੇਰੇ ਤੇ ਹੱਥ ਚੁੱਕਿਆ। ਬਸ ਨਾ ਤੁਸੀਂ ਭਰਜਾਈ ਤੇ ਸ਼ੱਕ ਕੀਤਾ, ਭਰਜਾਈ ਨੂੰ ਤੁਸੀਂ ਇੱਕ ਵਾਰੀ ਪੁੱਛਿਆ ਵੀ ਇਹ ਸੱਚ ਬੋਲਣ ਦੀ ਕਿ ਨਹੀਂ ਬੋਲਣ ਦੀ, ਨਾ ਤੁਸੀਂ ਆਪਣੇ ਭਰਾ ਨੂੰ ਪੁੱਛਿਆ। ਬਸ ਮੈਂ ਰੱਖਣ 'ਚ ਹੀ ਚੋਰ ਹੋ ਗਈ, ਮੇਰੇ ਤੇ ਹੀ ਨਾਂ ਆ ਗਿਆ। ਇਹਦੇ ਨਾਲ ਮੈਨੂੰ ਕੀ ਪਤਾ ਸੀ ਮੈਂ ਪਰਸ ਫੜਦੀ ਨਾ ਤੇ ਮੇਰਾ ਨਾਂ ਨਾ ਲੱਗਦਾ ਹੈ। ਦੱਸ ਮੈਂ ਤੁਹਾਡੇ ਪੈਸੇ ਲੈ ਕੇ ਕਿੱਥੇ ਜਾਣਾ ਸੀ? ਮੇਰੇ ਕੋਲ ਥੋੜੇ ਪੈਸੇ ਆ, ਅੱਗੇ ਦਿੰਦੇ ਨਹੀਂ ਮੈਨੂੰ ਤੁਸੀਂ ਖਰਚਣ ਨੂੰ। ਮੈਂ ਪਰਸ 'ਚ ਹੀ ਖਾਣੇ ਸੀ, ਇੰਨੇ ਚਿਰ ਦਾ ਨਹੀਂ ਮੈਂ ਪਰਸ ਤੁਹਾਡਾ ਚੁੱਕਿਆ, ਹੁਣ ਹੀ ਚੁੱਕਣਾ ਸੀ ਹੈਂ। ਤੁਸੀਂ ਸਾਰਿਆਂ ਦੇ ਸਾਹਮਣੇ ਹੱਥ ਚੁੱਕਿਆ ਆਪਣੇ ਭਰਾ ਦੇ ਮਗਰ ਲੱਗ ਕੇ। ਜਿੱਦਾਂ ਤੁਹਾਡੇ ਭਰਾ ਨੇ ਕਿਹਾ ਤੇ ਹੱਥ ਚੁੱਕ, ਤੁਸੀਂ ਓਦਾਂ ਹੀ ਚੁੱਕਿਆ।
ਚਲੋ ਉਹ ਗੱਲਾਂ ਲਾਦਾ ਵਾ ਵੱਖਰੀਆਂ ਵਾ। ਇਹ ਵੇਖ ਲਾ ਵੀ ਜੇ ਤੂੰ ਹੁਣ ਤੂੰ ਜਾਏਂਗੀ ਨਾ ਤੇ ਮੇਰਾ ਜਿਹੜਾ ਸ਼ੱਕ ਵਾ ਨਾ ਉਹ ਯਕੀਨ 'ਚ ਬਦਲ ਜਾਣਾ ਵੀ ਪੈਸੇ ਤੇਰੇ ਕੋਲ ਹੀ ਆ ਤੇ ਤੂੰ ਝੂਠ ਬੋਲਣ ਡਈ ਆ। ਇਹ ਸੋਚ ਲਾ, ਇਹ ਇਹ ਸੋਚੇਂਗੀ ਨਾ ਵੀ ਮੈਂ ਚੱਲ ਜੂ ਤੇ ਮੈਨੂੰ ਮੁੜ ਕੇ ਮਨਾਉਣ ਆਊ ਜਾਂ ਲੈਣ ਆਊਗਾ, ਫਿਰ ਭੁੱਲ ਜਾ, ਫਿਰ ਪੱਕਾ ਹੋ ਜਾਣਾ ਵੀ ਪੈਸੇ ਤੇਰੇ ਕੋਲ ਹੀ ਆ।
ਇਹ ਕੀ ਮਤਲਬ ਹੋਇਆ ਸ਼ੱਕ ਯਕੀਨ ਚ ਹੀ ਆ ਹੈਂ? ਇਹ ਗੱਲ ਗਲਤ ਵਾ ਨਾ, ਇੱਕ ਨਾਲੇ ਚੀਜ਼ ਸਾਂਭੋ ਤੇ ਨਾਲੇ ਉੱਤੋਂ ਨਾ ਲਵਾਓ। ਮੈਂ ਰੱਖਣ ਦੀ ਚੋਰ ਹੋ ਗਈ ਦੱਸ? ਮੈਂ ਰੱਖਦੇ ਰੱਖਦੇ ਚੁੱਕ ਲਏ। ਇੱਥੇ ਤੇ ਮੈਂ ਰੱਖ ਕੇ ਉਧਰ ਰਸੋਈ ਚ ਵੜ ਗਈ। ਮੈਨੂੰ ਕੀ ਲੋੜ ਤੁਹਾਡੇ ਪੈਸੇ ਫੜਨ ਦੀ?
ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਜੇ ਤੂੰ ਮਤਲਬ ਚੋਰ ਨਹੀਂ ਹੈਗੀ ਤੇ ਤੂੰ ਆ ਝੋਲਾ ਚੁੱਕ ਕੇ ਮਤਲਬ ਪੇਕੇ ਜਾਣਾ ਵਾ ਕਿ ਜਾਂ ਉਹ ਪੈਸੇ ਘਰ ਚੋਂ ਲੱਭਣੇ ਆ ਵੀ ਕਿੱਥੇ ਗਏ ਆ ਉਹ?
ਮੈਂ ਪੇਕੇ ਤਾਂ ਚੱਲੀ ਕਿ ਤੁਸੀਂ ਸਾਰਿਆਂ ਸਾਹਮਣੇ ਹੱਥ ਚੁੱਕਿਆ, ਸਾਰਿਆਂ ਸਾਹਮਣੇ ਮੈਨੂੰ ਮਾਰਿਆ। ਤੁਸੀਂ ਇੰਨੀ ਗੱਲ ਵੀ ਕਹੀ, ਮੰਨਾ ਕਹਿੰਦਾ ਤੇ ਛੱਡ ਦੋ। ਮੈਂ ਤਾਂ ਮੰਨੇ ਨੂੰ ਬੁਲਾਣਾ ਹੀ ਨਹੀਂ ਹੁਣ, ਵੇਖੀ ਨਖੱਤੇ ਨੂੰ ਕਿਤੇ ਪਵੇ ਸਵਾਹ ਜਾ ਕੇ।
ਉਹ ਚੱਲ ਉਹਦਾ ਤੇ ਮੈਂ ਵੀ ਖੱਪ ਤੱਪ ਕੇ ਫੇਰ ਉਹਦੇ ਨਾਲ ਉਧਰ ਗਿਆ ਹੋਇਆ ਆਇਆ, ਖੱਪ ਤੱਪ ਕੇ ਉਹਦੇ ਨਾਲ ਵੀ ਦੇ ਦੇ। ਉਹ ਫੇਰ ਕਹਿੰਦਾ ਮੇਰੇ ਕੋਲ ਹੈ ਨਹੀਂ, ਤੇ ਮੈਂ ਫੇਰ ਮੈਂ ਘਰੇ ਚੱਲ ਵੀ ਇਹਨਾਂ ਦਾ ਫੇਰ ਨਵਾਂ ਹੀ ਮਤਲਬ ਪ੍ਰੋਗਰਾਮ ਗਾੜੀ ਕਰਨ ਡਈ ਆ ਤੇ ਉਹ ਤਾਂ ਫਿਰ ਚੱਲੀ ਆ।
ਤੇ ਬੇਇੱਜ਼ਤੀ ਜਰੀ ਜਾਂਦੀ ਆ, ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਮੂੰਹ ਨਾਲ ਕਹਿ ਲੈਂਦੇ ਹਾਂ, ਤੁਸੀਂ ਕਿਉਂ ਮਾਰਿਆ ਉਹਨਾਂ ਸਾਹਮਣੇ?
ਤੇ ਤੂੰ ਵੀ ਤੇ ਤੂੰ ਵੀ ਫਿਰ ਸੋਚਿਆ ਕਰਨਾ ਕੁਝ, ਤੂੰ ਵੀ ਬੋਲੀ ਜਾਂਦੀ, ਕਦੀ ਉਹਨੂੰ ਕਹੀ ਨਾ ਲਈ ਜਾਂਦੀ, ਕਦੀ ਉਹਦੇ ਲਈ ਵੇਖਿਆ ਤੂੰ ਵੀ ਕਿਸੇ ਨੂੰ ਨਹੀਂ। ਤੇ ਤੂੰ ਉਹ
ਤੇ ਹੁਣ ਮੈਨੂੰ ਤੇ ਫਿਕਰ ਹੈ ਹੀ ਨਾ, ਮੈਂ ਤੇ ਪੁੱਛਣਾ ਹੀ ਨਾ ਉਹਨੂੰ। ਇੰਨੇ ਚਿਰ ਦੀ ਨਹੀਂ ਕਦੀ ਆਪਣੀ ਭੈਣ ਕੋ ਗਈ, ਇਹਨੇ ਹੁਣ ਹੀ ਜਾਣਾ ਸੀ।
ਪਹਿਲਾਂ ਹੀ ਦਿਮਾਗ ਖਰਾਬ ਹੋਇਆ ਹੁੰਦਾ, ਤੂੰ ਹੋਰ ਲੜਾਈ ਪਾ ਕੇ ਬੈਠੀ ਉਹਦੇ ਨਾਲ। ਜੇ ਉਹ ਬੋਲਦੀ ਤੇ ਤੂੰ ਚੁੱਪ ਕਰ ਜਾ। ਤੂੰ ਅੱਗੇ ਦਿਮਾਗ ਤੇਰਾ ਖਰਾਬ ਹੋਣ ਡਿਆ, ਉਧਰ ਵੀ ਪੈਸੇ ਨਹੀਂ ਇੰਨੇ ਲੱਭਣ ਡੇ ਤੇ ਤੁਸੀਂ ਦੋਵਾਂ ਨੇ ਕਿਚ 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 ਲਾਈ, ਗੁੱਸਾ ਚੜਾਤਾ ਫਿਰ। ਹੁਣ
ਪੈਸੇ ਤੁਹਾਡੇ ਭੈਣ ਭਰਾ ਕੋਈ ਲੱਭਣੇ, ਵੇਖਿਓ ਜਦੋਂ ਵੀ ਲੱਭੇ, ਵੇਖਿਓ ਤੁਹਾਡੇ ਭੈਣ ਭਰਾ ਕੋ ਲੱਭਣੇ। ਅਸੀਂ ਨੀ ਏਦਾਂ ਦੇ ਹੈਗੇ ਆ, ਅਸੀਂ ਚੋਰ ਵਾ ਕੋਈ?
ਤਾਂ ਤੂੰ ਫਿਰ ਕਿੱਟ ਕਿੱਧਰ ਚੁੱਕ ਲਈ ਫਿਰ? ਤੇ ਤੂੰ ਕਿੱਟ ਫਿਰ ਕਿੱਧਰ ਚੁੱਕ ਲਈ ਆ?
ਤੇ ਮੈਨੂੰ ਗੁੱਸਾ ਨਹੀਂ ਆਉਂਦਾ? ਤੁਸੀਂ ਕਿੱਦਾਂ ਆਪਣੇ ਭਰਾ ਦੇ ਸਾਹਮਣੇ ਮੈਨੂੰ ਮਾਰਿਆ, ਆਪਣੀ ਭਰਜਾਈ ਦੇ ਸਾਹਮਣੇ ਮਾਰਿਆ, ਫਿਰ ਮੈਨੂੰ ਕਹਿ ਤਾ ਭਰਾ ਕਿੱਦਾਂ ਛੱਡ ਦੇ ਦੋ।
ਬਸ ਛੱਡਣੀ ਫਿਰ ਤੂੰ ਹਟਦੀ ਨਹੀਂ। ਜਦੋਂ ਤੂੰ ਫਿਰ ਲੜਾਈ ਹੋ ਗਈ ਇੱਕ ਦਾ ਪਈ ਉਹਦੇ ਨਾਲ, ਫਿਰ ਉਹਦੇ ਨਾਲ ਵੀ ਲੜਾਈ ਪਾਤੀ ਹੈ, ਫਿਰ ਚੰਗਾ ਲੱਗਦਾ ਇਹਨਾਂ ਸਾਰਿਆਂ ਨਾਲ ਲੜਾਈ ਕਰੀ ਜਾਈਏ? ਹੁਣ ਪੈਸੇ ਲੱਭਣ ਵਾਲਾ ਕੰਮ ਜਿਹੜਾ ਉਹ ਕਰ ਵੀ ਪੈਸੇ ਕਿੱਥੇ ਆ।
ਕੋਈ ਨਹੀਂ, ਮੈਨੂੰ ਜਾਣ ਦੋ ਪੇਕੇ। ਜੇ ਤੁਸੀਂ ਖਾਓ ਆਪਣੀ ਭਾਬੀ ਦੀਆਂ ਪੱਕੀਆਂ ਤੇ ਖਾਓ, ਆਪਣੇ ਭਰਾ ਨਾਲ ਰਵੋ ਤੁਸੀਂ ਪਿਆਰ ਨਾਲ, ਮੈਨੂੰ ਜਾਣ ਦੋ ਪੇਕੇ। ਮੈਂ
ਜਾਣਾ ਫਿਰ ਜਾ ਫਿਰ, ਮੈਨੂੰ ਕਹਿੰਦੀ ਜਾ ਫਿਰ, ਮੈਂ ਕਿਉਂ ਲੈਣ ਆਉਣਾ ਤੇ ਫਿਰ ਮੈਂ ਮੇਰੇ ਭਾਰੇ ਪੈਸੇ ਦੇ ਕੋਲ ਜਾ, ਜਾਣਾ ਫਿਰ ਜਾ, ਮੇਰੀ ਸਿੱਧੀ ਗੱਲ ਵੀ ਜਾ, ਜੇ ਜਾਣਾ ਤੇ ਜਾ ਫਿਰ। ਘਰ ਤੇ ਪੱਤ ਪਿਆ ਵੀ ਪੈਸੇ ਗਵਾਚ ਗਏ, ਕਿੱਥੇ ਗਏ ਆ, ਸਾਰਿਆਂ ਫਿਕਰ ਪਿਆ ਤੇ ਉਹ ਖੇਡ ਚੁੱਕ ਕੇ ਤੇ ਮੈਂ ਚੱਲੀ ਆਂ ਪੇਕਿਆਂ ਨੂੰ, ਮੇਲਾ ਲੱਗਾ ਵਾ ਪੇਕੇ।
ਤੇ ਜਿਹੜਾ ਇੱਥੇ ਮੇਲਾ ਲਾਇਆ।